ਦੁੱਧ
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਤੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਨਵਾਂਪੁਰ, ਕੋਟਬੁੱਢਾ, ਦੁੱਬਲੀ, ਬਰਵਾਲਾ, ਚੀਮਾ, ਇਹ ਸਾਰੇ ਨਾਲ ਲੱਗਦੇ ਪਿੰਡ ਨੇ। ਤੇ ਅੱਜ ਆਪਾਂ ਆਪਣੇ ਹੀ ਫਾਰਮ ਤੋਂ ਜਿਹੜੀ ਇੱਕ ਵੀਡੀਓ ਸ਼ੂਟ ਕਰਨ ਲੱਗੇ ਆ, ਤੇ ਬਿਲਕੁਲ ਭਾਅ ਪੜਤੇ ਦੇ ਵਿੱਚ ਪਸ਼ੂ ਰਹਿਣਗੇ। ਪਸ਼ੂ ਤਿੰਨ ਨੇ ਫਿਲਹਾਲ, ਆਪਾਂ ਦੋ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤੀਜੇ ਪਸ਼ੂ ਦੀ ਜਿਹੜੀ ਅਲੱਗ ਤੋਂ ਜਿਹੜੀ ਵੀਡੀਓ ਸਾਂਝੀ ਹੋਊਗੀ, ਉਹਦੀ ਵੀ ਡਿਟੇਲ ਆਪਾਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੇ। ਤੇ ਕਰਦੇ ਆ ਤੁਹਾਡੇ ਨਾਲ ਗੱਲਬਾਤ। ਸਾਰੇ ਪਸ਼ੂ ਜਿਹੜੇ ਸੂਏ ਸਵਾਏ ਨੇ ਤੇ ਸਾਰੇ ਮਗਰ ਜਿਹੜੀਆਂ ਕੱਟੀਆਂ ਨੇ, ਤੇ ਹੀਰਾ ਵੀਰ ਡਿਟੇਲ ਦੇਣਗੇ ਇਹਨਾਂ ਦੀ। ਹੀਰਾ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਚੜ੍ਹਦੀ ਕਲਾ।
ਵਧੀਆ, ਕਿਰਪਾ। ਕਿੱਦਾਂ ਚੱਲੀ ਜਾਂਦਾ?
ਵਧੀਆ, ਹਾਂਜੀ, ਠੀਕ ਆ।
ਠੀਕ ਆ। ਹੀਰਾ ਸਿੰਘ, ਦੱਸੀਏ ਪਹਿਲੀ ਮੱਝ ਦੀ ਡਿਟੇਲ।
ਹਾਂਜੀ, ਇਹ ਭਾਜੀ ਦੂਜਾ ਸੂਆ ਸੂਈ ਹੋਈ ਆ।
ਜੀ।
ਪਿੱਛੇ ਦੇ ਪ੍ਰਕਾਸ਼ੀ ਹੱਥ ਦੇ ਸੀਮਨ ਦੀ ਕੱਟੀ ਜੇ, ਤਿੰਨ ਦਿਨ ਦੀ ਸੂਈ ਜੇ।
ਜੀ। ਠੀਕ ਹੈ ਜੀ।
ਕੋਈ ਇਹ ਥੱਲੇ ਅੱਠ ਕਿਲੋ ਬੋਲਾ ਹੋਊਗਾ, ਨੌ।
ਹਾਂਜੀ।
ਦੁੱਧ ਨਾਰਮਲੀ ਜ਼ਿਆਦਾ ਨਹੀਂ ਆ, ਕੋਈ ਤੇਰਾਂ ਚੌਦਾਂ ਕਿਲੋ।
ਬਿਲਕੁਲ ਹੀਰਾ ਸਿੰਘ, ਚਲੋ ਚੁਆਈ ਆਪਾਂ ਵੀ ਕੀਤੀ, ਤੁਸੀਂ ਵੀ ਕੀਤੀ ਆ। ਆਪ ਇਹ ਐਲ ਡੀ ਐਫ ਦੇ ਕੋਹੇ ਨੂਰ ਦੀ ਧੀ ਆ ਤੇ ਬੱਚਾ ਜਿਹੜਾ ਏ ਬੀ ਸੀ ਦੇ ਪ੍ਰਕਾਸ਼ੀਅਤ ਦਾ ਜਿਹੜਾ ਸੀਮਨ ਦਾ ਜਿਹੜਾ ਇਹ ਬੱਚਾ ਵਾ, ਤੇ ਬਹੁਤ ਸਾਫ ਸੁਥਰੀ ਝੋਟੀ ਆ, ਬਿਲਕੁਲ ਓਰੀਜਨਲ ਸਿੰਘ ਆ, ਕੋਈ ਸਿੰਘ ਨੂੰ ਐਸਾ ਨਹੀਂ, ਕੋਈ ਚੌਸਾ ਨਹੀਂ ਲੱਗਾ।
ਹਾਂਜੀ, ਕੋਈ ਸਿੰਘ ਨਹੀਂ ਜੇ ਬਣੇ, ਰੀਅਲ ਸਿੰਘ ਜੇ।
ਤੇ ਥਣ ਦੀ ਕੁਆਲਿਟੀ ਬਹੁਤ ਸੋਹਣੀ ਹੈ, ਬਿਲਕੁਲ ਸੂਏ ਵਰਗੀਆਂ ਧਾਰਾਂ ਆਉਂਦੀਆਂ ਇਹਦੀਆਂ, ਤੇ ਪੁੱਠਾ ਚੰਗਾ ਝੋਟੀ ਦਾ।
ਆਹ ਕੱਟੀ ਜੇ।
ਪਿੱਛੇ ਜਿਹੜੀ ਕੱਟੀ ਆ, ਬੱਚਾ ਵੀ ਬਹੁਤ ਸੋਹਣਾ ਵਾ। ਇੱਕ ਖਾਸ ਗੱਲ ਆ ਕਿ ਅੱਜ ਤਿੰਨਾਂ ਮੱਝਾਂ ਮਗਰ ਜਿਹੜੀਆਂ ਕੱਟੀਆਂ ਨੇ, ਫਿਲਹਾਲ ਆਪਾਂ ਇਸ ਵੀਡੀਓ 'ਚ ਦੋ ਹੀ ਸ਼ੂਟ ਕਰਾਂਗੇ। ਤੇ ਚੰਗੀ ਆ, ਚੰਗਾ ਦੁੱਧ ਦੇ ਜੂਗੀ ਝੋਟੀ, ਕਿਉਂਕਿ ਜਿਹੜਾ ਪਸ਼ੂ ਨਿੱਗਰ ਲੇਵੇ ਦਾ ਪੁੱਠਾ ਚੰਗਾ ਵਾ, ਉਹ ਪਸ਼ੂ ਨੇ ਜਿਹੜਾ ਦੁੱਧ ਦੇਣਾ ਹੀ ਦੇਣਾ। ਮਾੜੀ ਜਿਹੀ ਇੱਕ ਵਾਰੀ ਖੋਲ ਕੇ ਜ਼ਰੂਰ ਆਪਾਂ ਹੀਰੇ ਵੀਰ ਦਿਖਾਈਏ। ਸੋਹਣੀ ਹਾਈਟ ਆ, ਸੋਹਣਾ ਥਣ ਲੱਗਾ, ਬਾਕੀ ਚੋਈ ਚਵਾਈ ਆ। ਆ ਦੇਖੋ ਜੀ, ਆਪਾਂ ਇਸ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਜਿਹੜਾ ਨਾਲ ਦੀ ਨਾਲ ਇਹਦੀ ਚਵਾਈ ਵੀ ਜ਼ਰੂਰ ਦਿਖਾਵਾਂਗੇ। ਸੋਹਣੀ ਹਾਈਟ ਆ, ਸਿੰਗੀ ਬਹੁਤ ਸੋਹਣੀ ਆ। ਹੀਰਾ ਸਾਹਿਬ, ਦੁੱਧ ਕਿੰਨਾ ਕੁ ਲਾਸਟ ਦੇ ਜੂਗੀ ਇਹ?
ਦੁੱਧ ਆਮ ਦੀ ਸੇਵਾ ਤੇ ਨਾਰਮਲੀ ਬਾਰਾਂ ਤੇਰਾਂ, ਬਾਰਾਂ ਤੇਰਾਂ।
ਬਾਰਾਂ ਤੇਰਾਂ, ਹਾਂ ਬਾਰਾਂ ਤੇਰਾਂ ਤਾਂ ਕਿਤੇ ਗਿਆ ਨਹੀਂ, ਕਿਉਂਕਿ ਬਰੀਡ ਵਾਲੀ ਆ, ਪਿਓ ਪੱਖ ਤੋਂ ਵੀ ਚੰਗੀ ਆ ਤੇ ਬੱਚਾ ਵੀ ਅੱਗੇ ਚੰਗਾ ਵਾ।
ਹਾਂਜੀ, ਕਿਉਂਕਿ ਬਰੀਡ ਵਾਲੀ ਆ।
ਤੇ ਹੀਰਾ ਸਾਹਿਬ, ਰੇਟ ਕੀ ਇਹਦਾ?
ਇਹ ਰੇਟ ਭਾਜੀ ਇਹਦੇ ਨਾਲ ਦੀਆਂ ਉਤਰਾ ਤਾਂ ਆਪਾਂ ਮੰਨ ਲਓ ਵੇਚੀਆਂ ਸਵਾ ਸਵਾ ਦੀਆਂ ਵੀ, ਤੇ ਹੁਣ ਮਾਰਕੀਟ ਦੇ ਹਿਸਾਬ ਨਾਲ ਨਾ ਤੇ ਦੇ ਦਾਂਗੇ ਸਾਢੇ ਸਤਾਨਵੇਂ ਹਜ਼ਾਰ, ਥੋੜਾ ਬਹੁਤਾ ਮਾਣ ਨਾਲ ਜਾਣ ਲਾਂਗੇ।
ਵੇਚੀਆਂ ਜੀ, ਵੇਚੀਆਂ, ਬਿਲਕੁਲ ਜੀ। ਸਾਢੇ ਸਤਾਨਵੇਂ ਦੇ ਵਿੱਚੋਂ ਛੋਟ ਛੱਪੇ ਜ਼ਰੂਰ ਹੋਣਗੇ, ਬਾਕੀ ਕੋਈ ਸੱਜਣ ਆ ਕੇ ਵਿਜ਼ਿਟ ਕਰ ਸਕਦਾ।
ਇਹੋ ਜਿਹੀ ਤੋਕੜ ਗੱਬਣ ਲੈਣ ਜਾਈਏ, ਪਝੱਤਰ ਅੱਸੀ ਤੋਕੜ ਗੱਬਣੀ ਆਉਂਦੀ ਆ।
ਹੈਗੀ ਹੈਗੀ ਜੀ।
Hold me close till I get up. Time is barely on our side. I don't wanna waste what's left. The storms we chase are leading us, and love is all we'll ever trust. Yeah, no, I don't wanna waste what's left. And on and on we'll go, through the wastelands, through the highways, till my shadow turns to sun rays. And on and on we'll go, through the wastelands, through the highways, and on and on.
ਬਹੁਤ ਸੋਹਣੀ ਆ। ਤੇ ਬਾਕੀ ਦੋ ਨੰਬਰ ਵਾਲੀ ਮੱਝ ਦੀ ਆਪਾਂ ਗੱਲ ਕਰੀਏ, ਹੀਰਾ ਸਿਆ, ਇਹਦਾ ਕੀ ਹਿਸਾਬ ਕਿਤਾਬ ਆ?
ਹਾਂਜੀ, ਇਹ ਵੀ ਪੰਜ ਤੀਜਾ ਸੂਆ ਸੂਈ ਜੇ, ਕੋਈ ਪੰਜ ਤੋਂ ਛੇ ਦਿਨ ਦੀ ਸੂਈ ਜੇ, ਮਗਰ ਕੱਟੀ ਇਹਦੇ ਵੀ।
ਕਿੰਨਵਾਂ ਸੂਆ ਵਾ ਜੀ? ਮਗਰ ਕੱਟੀ ਆ ਗਈ ਆ, ਪੰਜ ਛੇ ਦਿਨ ਸੂਈ ਨੂੰ ਹੋ ਗਿਆ।
ਹਾਂਜੀ,
ਥਣ ਲੇਵਾ ਬਹੁਤ ਸੋਹਣਾ ਕਰਮ ਵਾਲੀ ਦਾ, ਠੁਕਵਾਂ ਲੇਵਾ ਪ੍ਰੋਪਰ, ਜਿਹੜਾ ਆਪਾਂ ਕਹਿੰਦੇ ਆ ਕੋਈ ਇੰਚੀ ਟੇਪ ਵੀ ਲੈ ਆਵੇ, ਕੋਈ ਕੋਈ ਫਾੜੀ ਵਾਲਾ ਜਿਹੜਾ ਲੇਵਾ ਲੱਗਾ ਕਰਮ ਵਾਲੀ ਨੂੰ,
ਗਿੱਟ ਗਿੱਟ ਤੇ ਜਿਹਨੂੰ ਪੀੜੀ ਦੇ ਪਾਵਰ ਗੁਆਂਦੇ ਉਹ ਥਣ ਲੱਗੇ।
ਉਹ ਥਣ ਲੱਗੇ ਬਿਲਕੁਲ ਜੀ। ਬਾਕੀ ਸਾਫ ਸੁਥਰੀ ਆ, ਤੀਜਾ ਸੂਆ ਵਾ, ਪਿੱਛੇ ਫੀਮੇਲ ਕਾਫ ਆ ਗਈ ਆ। ਬਿਲਕੁਲ ਥਣ ਹਵਾਨਾ ਲੇਵਾ ਪੀੜੀ ਦੇ ਪਾਵਿਆਂ ਵਾਂਗੂ ਕਰਮ ਵਾਲੀ ਦਾ ਜਿਹੜਾ ਲੱਗਾ। ਮੀਡੀਅਮ ਕੱਦ ਆ, ਪਰ ਲੇਵਾ ਜਿਹੜਾ ਇਹਨੂੰ ਦੋ ਲੱਖ ਵਾਲੀ ਵਾਲਾ ਲੱਗਾ। ਪਿੱਛੇ ਕੱਟੀ ਬਹੁਤ ਸੋਹਣੀ ਆ, ਚੰਗੀ ਆ, ਚਵਾਈ ਚੰਗੀ ਆ। ਹੀਰਾ ਸਾਹਿਬ, ਕਿੰਨਾ ਕੁ ਦੁੱਧ ਪਾ ਜੂਗੀ?
ਦੁੱਧ ਭਾਜੀ ਇਸ ਵਕਤ ਥੱਲੇ ਹੋਊਗਾ ਜਿਹੜਾ ਇਹ ਆਪਣਾ ਜਿੰਨਾ ਵੀ ਹੁੰਦਾ ਦੁੱਧ ਉਹਨਾਂ ਦੱਸਣਾ ਹੁੰਦਾ।
ਹਾਂਜੀ,
ਜਿੰਨਾ ਦੇ ਹੁਣ ਨੈਟ ਦੁੱਧ ਤਿਆਰ ਆ ਨੌ ਸਾਢੇ ਨੌ ਕਿਲੋ ਆ।
ਨੌ ਸਾਢੇ ਨੌ ਕਿਲੋ। ਕਿੰਨਾ ਕੁ ਪਾ ਜੂਗੀ ਦੁੱਧ?
ਹਾਂਜੀ, ਦੁੱਧ ਜ਼ਿਆਦਾ ਨਹੀਂ ਹੋਊਗੀ, ਗਿਆਰਾਂ ਬਾਰਾਂ ਕਿਲੋ। ਹਾਂਜੀ,
ਗਿਆਰਾਂ ਬਾਰਾਂ ਕਿਲੋ ਦੁੱਧ ਜਿਹੜਾ ਇਹ ਪਾ ਜੂਗੀ।
ਚੋਣ ਦੇ ਟਾਈਮ ਤੇ ਤਾਂ ਤੁਰਿਆ ਨਹੀਂ ਜਾਂਦਾ।
ਹਾਂਜੀ, ਬਾਕੀ ਪਸ਼ੂ ਜਿਹੜਾ ਆਪਾਂ ਇਹਦੀਆਂ ਵੀ ਨਾਲ ਧਾਰਾਂ ਮਾਰ ਕੇ ਜ਼ਰੂਰ ਤੁਹਾਨੂੰ ਦਿਖਾਵਾਂਗੇ। ਇਹ ਥਣ ਲੇਵਾ ਜਿਹੜਾ ਤੁਹਾਨੂੰ ਝਾਤ ਮਰਾ ਦਿੰਦੇ ਆ। ਵੰਡ ਸਪੇਸ ਬਹੁਤ ਸੋਹਣੀ ਥਣਾਂ ਦੀ ਕਰਮ ਵਾਲੀ ਦੀ। ਬਾਕੀ ਬੱਚਾ ਵੀ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ ਆ। ਚੰਗੇ ਸੀਮਨ ਦਾ ਬੱਚਾ ਵਾ, ਕੱਦ ਕਾਠ ਚੰਗਾ ਬੱਚੇ ਦਾ, ਸੋਹਣੀ ਹਾਈਟ ਆ। ਤੇ ਗੱਲ ਕਰਦੇ ਆ ਆਪਾਂ ਇਹਦੇ ਰੇਟ ਦੀ। ਹੀਰਾ ਸਿਆਂ, ਰੇਟ ਜ਼ਰੂਰ ਸਾਂਝਾ ਕਰੀਏ ਇਹਦਾ
ਹਾਂਜੀ, ਰੇਟ ਭਾਜੀ ਦਾ ਸਤੱਤਰ ਹਜ਼ਾਰ ਰੁਪਈਆ, ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਜੀ। ਛਿਹੱਤਰ ਹਜ਼ਾਰ ਦੀ ਦੇ ਲੈ ਹੋਊਗੀ, ਸਤੱਤਰ ਹਜ਼ਾਰ ਵੀਰ ਨੇ ਰੇਟ ਕੀਤਾ।
Hold me close till I get up. Time is barely on our side. I don't wanna waste what's left. The storms we chase are leading us, and love is all we'll ever trust. Yeah, no, I don't wanna waste what's left. And on and on we'll go, through the wastelands, through the highways, till my shadow turns to sun rays. And on and on we'll We'll go through the wastelands, through the highways, and on and on we'll go. On we'll go. Finding.
ਇੱਕ ਸਪੈਸ਼ਲ ਜੀ ਗੱਲ ਆਪਾਂ ਤੁਹਾਨੂੰ ਦੱਸ ਦਿੰਦੇ ਆ, ਡਾਇਮੰਡ ਬੁੱਲ ਦੀ ਪਿੱਛੇ ਇਹ ਕੱਟੀ ਆ ਇੱਕ ਨੀਲੀ ਦੀ ਮੱਝ, ਤੁਹਾਨੂੰ ਜਿਹੜੀ ਦੂਜੀ ਵੀਡੀਓ 'ਚ ਜ਼ਰੂਰ ਦਿਖਾਵਾਂਗੇ। ਤੇ ਆਪ ਜਿਹੜੀ ਇਹ ਨੀਲੀ ਦੀ ਆ, ਵੱਡੇ ਸਭਰਾ ਤੋਂ ਇਹ ਖਰੀਦੀ ਗਈ ਸੀ। ਬਹੁਤ ਸੋਹਣੀ ਆ, ਕੱਟ ਆ ਗਿਆ ਇਹਦੇ ਵੀ ਖੱਬੇ ਪਾਸੇ, ਸੱਜੇ ਪਾਸੇ ਸੌਰੀ, ਤੇ ਮਾਰਕਿੰਗ ਚੌਂ ਪੈਰਾਂ ਦੇ ਵਿੱਚ ਆ। ਉਹ ਵੀ ਤੁਹਾਨੂੰ ਜਿਹੜੀ ਇਹਦੀ ਸਪੈਸ਼ਲ ਵੀਡੀਓ ਮੱਝ ਦੀ ਜ਼ਰੂਰ ਦਿਖਾਵਾਂਗੇ, ਰੇਟ ਉਹਦੇ ਵਿੱਚ ਆਪੇ ਦਾ ਕਰਾਂਗੇ। ਬੱਚਾ ਬਹੁਤ ਪਿਆਰਾ ਹੈ, ਤੁਹਾਨੂੰ ਖੜਾ ਕਰਕੇ ਜ਼ਰੂਰ ਦਿਖਾਉਂਦੇ ਆ। ਆਹ ਦੇਖੋ ਜੀ, ਡਾਇਮੰਡ ਬੁੱਲ ਦੀ ਕੱਟੀ ਆ ਪਿੱਛੇ ਤੀਜੇ ਨੰਬਰ ਵਾਲੀ ਮੱਝ ਦੇ। ਬਾਕੀ ਸਾਰੇ ਸੱਜਣ ਜਿਹੜਾ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਤੁਹਾਨੂੰ ਇੱਕ ਅਲੱਗ ਤੋਂ ਵੀਡੀਓ ਇਹਦੀ ਸਪੈਸ਼ਲ ਬਣਾ ਕੇ ਜ਼ਰੂਰ ਪਾਵਾਂਗੇ। ਫੋਨ ਨੰਬਰ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ ਕੰਟੈਕਟ ਕਰ ਸਕਦੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।